ਮੇਰਾ ਯੂਟਿਊਬ ਚੈਨਲ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਛੋਟੀ ਜਿਹੀ ਮੈਂ ਦੋਸਤੋ ਸਾਂਝ ਪਾਉਣ ਲੱਗਾ ਤੁਹਾਡੇ ਨਾਲ। ਗੁਲਜ਼ਾਰ ਸਾਹਿਬ ਦਾ ਇੱਕ ਸ਼ੇਰ ਆ ਕਿ अगर कोई साथ नहीं रहना चाहता तो उसे आज़ाद कर दो, पकड़ कर रखे गए रिश्तों में सुकून की गुंजाइश नहीं होती। ਅਸੀਂ ਅਕਸਰ ਕੀ ਕਰਦੇ ਹਾਂ ਕਿ ਹਰ ਚੀਜ਼ ਨੂੰ ਜਕੜਦੇ ਹਾਂ, ਚਾਹੇ ਉਹ ਰਿਸ਼ਤੇ ਹੋਣ, ਚਾਹੇ ਉਹ ਘਰਾਂ ਦਾ ਕੋਈ ਮਾਹੌਲ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ, ਸਾਨੂੰ ਹੁੰਦਾ ਕਿ ਸਾਡੀ ਪਕੜ 'ਚ ਰਵੇ। ਉਹ ਚੀਜ਼ਾਂ ਵਕਤ ਆਉਣ 'ਤੇ ਸਾਡੇ ਹੱਥੋਂ ਨਿਕਲ ਜਾਂਦੀਆਂ। ਇਸ ਤਰ੍ਹਾਂ ਹੀ ਸਾਡੀ ਲੰਮੀ ਜ਼ਿੰਦਗੀ ਦੇ ਵਿੱਚ ਦੋਸਤ ਨੇ, ਮਿੱਤਰ ਨੇ, ਕਈ ਅਸੀਂ ਰਿਸ਼ਤੇ ਬਣਾਉਂਦੇ ਹਾਂ, ਫਿਰ ਉਹਨਾਂ ਨਾਲ ਭਾਵੁਕ ਤੌਰ 'ਤੇ ਜੁੜਦੇ ਹਾਂ। ਕਈ ਵਾਰੀ ਹੁੰਦਾ ਕਿ ਕੋਈ ਇਸ ਤਰੀਕੇ ਦੀ ਮਾਨਸਿਕ ਸਥਿਤੀ ਹੋ ਜਾਂਦੀ ਹੈ ਕਿ ਸਾਡੀ ਹੋਰ ਹੁੰਦੀ ਆ, ਸਾਡੇ ਦੋਸਤ ਦੀ ਹੋਰ ਹੁੰਦੀ ਆ। ਤੇ ਉਹਦੇ 'ਚ ਅਸੀਂ ਬਜਾਏ ਕਿ ਇਸ ਚੀਜ਼ ਨੂੰ ਸਮਝਣ ਦੇ, ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਦਾ ਮੈਂ ਉਸ ਤਰ੍ਹਾਂ ਦਾ ਹੀ ਦੂਜਾ ਹੋਵੇ। ਤੇ ਉਹਦੇ 'ਚ ਕਈ ਵਾਰੀ ਦੁਬਾਰਾ ਸਾਨੂੰ ਆਪਣੀ ਜਗ੍ਹਾ 'ਤੇ ਆਉਂਦਿਆਂ, ਕਿਉਂਕਿ ਦੋਸਤੀ ਉੱਥੇ ਹੀ ਹੁੰਦੀ ਜਿੱਥੇ ਵਿਚਾਰਾਂ ਦੀ ਸਾਂਝ ਹੁੰਦੀ ਹੈ, ਤੇ ਉੱਥੋਂ ਤੱਕ ਆਉਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਵਕਤ ਲੱਗ ਜਾਂਦਾ। ਸ਼ਾਇਦ ਗੁਲਜ਼ਾਰ ਸਾਹਿਬ ਨੇ ਇਸੇ ਰੋਸ਼ਨੀ 'ਚ ਕਿਹਾ ਹੋਵੇ ਕਿ ਜਿਹਨੇ ਜਾਣਾ ਵਾ ਉਹਨੂੰ ਰੋਕੋ ਨਾ। ਜੇ ਅਸੀਂ ਨਹੀਂ ਰੋਕਦੇ ਤੇ ਸ਼ਾਇਦ ਉਹਦੀ ਗੁੰਜਾਇਸ਼ ਬਾਕੀ ਹੈ ਕਿ ਉਹ ਵਾਪਸ ਆਵੇ ਤੇ ਸਾਡੇ ਵੀ ਮਨ ਨੂੰ, ਸਾਡੇ ਵੀ ਦਿਲ ਨੂੰ ਕੋਈ ਸਕੂਨ ਰਹਿ ਜਾਵੇ। ਇਹ ਆ ਸਾਡੀ ਜ਼ਿੰਦਗੀ ਦਾ ਹਿੱਸਾ। ਬੇਸਿਕਲੀ ਮੈਂ ਸਾਹਿਤ ਨਾਲ ਜੁੜਿਆ ਵਾਂ ਔਰ ਕਵਿਤਾ ਲਿਖਣਾ ਮੇਰਾ ਛੋਟਾ ਜਿਹਾ ਸ਼ੌਂਕ ਆ। ਕਹਾਣੀ, ਨਾਵਲ, ਵਾਰਤਕ, ਗਲਪ ਰਚਨਾ, ਇਹ ਮੈਨੂੰ ਸਕੂਨ ਦਿੰਦੀ ਹੈ। ਔਰ ਇੱਕ ਲੰਮਾ ਸਮਾਂ ਅਸੀਂ ਦੋਸਤੀਆਂ 'ਚ ਗੁਜ਼ਾਰਿਆ, ਪੰਜ ਚਾਰ ਦੋਸਤਾਂ ਨੇ। ਔਰ ਵਗਦੀ ਰਾਹ ਵਾ, ਸਦਾ ਨਾ ਬਾਗੀਂ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਤੇ ਜਿਹੜਾ ਕੱਲ੍ਹ ਵਕਤ ਸੀ, ਉਹ ਅੱਜ ਨਹੀਂ ਹੁੰਦਾ, ਜਿਹੜਾ ਅੱਜ ਆ ਸ਼ਾਇਦ ਉਹ ਕੱਲ੍ਹ ਕਰਵਟ ਲੈ ਜਾਵੇ।
ਇਸ کر کے ਸਾਨੂੰ ਹਰ ਬਦਲਾਵ ਲਈ ਤਿਆਰ ਰਹਿਣਾ ਚਾਹੀਦਾ ਔਰ ਦਿਲ ਦੇ ਇੱਕ ਕੋਨੇ ਦੇ ਵਿੱਚ ਜਗ੍ਹਾ ਜ਼ਰੂਰ ਰੱਖਣੀ ਚਾਹੀਦੀ ਆ ਕਿ ਜਿਹੜਾ ਕੋਈ ਸਾਡੇ ਤੋਂ ਦੂਰ ਚਲੇ ਜੇ, ਜਦੋਂ ਵਾਪਸ ਆਵੇ ਤੇ ਉਹਦੀ ਜਗ੍ਹਾ ਜਿਹੜੀ ਆ ਉੱਥੇ ਉਹਨੂੰ ਬਣੀ ਜ਼ਰੂਰ ਮਿਲ ਜੇ। ਔਰ ਇਹੀ ਜ਼ਿੰਦਗੀ ਆ। ਹਰ ਕੋਈ ਜਿਹੜਾ ਵਾ ਉਹ ਰਿਸ਼ਤੇ ਬਣਾ ਤੇ ਲੈਂਦਾ, ਪਰ ਰਿਸ਼ਤਿਆਂ ਨੂੰ ਨਿਭਾਉਣਾ, ਮਕਾਨ ਨੂੰ ਘਰ ਬਣਾਉਣਾ, ਇਹ ਬਹੁਤ ਔਖੀਆਂ ਗੱਲਾਂ। ਔਰ ਸਵਰਗ ਆ ਜਿਹੜਾ, ਮੈਨੂੰ ਉਹਦੇ ਕੋਈ ਰੂਪ ਦਾ ਨਹੀਂ ਪਤਾ, ਕਿਉਂਕਿ ਅੱਜ ਤੱਕ ਜਿਹੜੇ ਬੰਦਾ ਚਲੇ ਗਿਆ, ਕਬਰ 'ਚ ਚਲੇ ਗਿਆ, ਸ਼ਿਵੇ 'ਚ ਚਲੇ ਗਿਆ, ਜਿੱਥੇ ਵੀ ਗਿਆ ਉਹ, ਉਹਨੇ ਵਾਪਸ ਆ ਕੇ ਅਗਲੇ ਪਰਲੋਕ ਦਾ ਕੁਝ ਨਹੀਂ ਦੱਸਿਆ। ਸਵਰਗ ਸਾਡੀ ਇਹੋ ਹੀ ਧਰਤੀ ਆ, ਇਹੋ ਹੀ ਸਾਡਾ ਆਲਾ ਦੁਆਲਾ ਵਾ, ਇਹਨੂੰ ਖੂਬਸੂਰਤ ਬਣਾਈਏ। ਔਰ ਇਸ ਵਾਰੀ ਪਹਿਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਅਵੇਅਰਨੈਸ ਸਾਡੇ ਪੰਜਾਬ ਦੇ ਪਿੰਡਾਂ 'ਚ ਆਈ ਆ ਕਿ ਨੌਜਵਾਨ ਗਰਾਊਂਡਾਂ 'ਚ ਵੀ ਉਤਰੇ ਆ ਔਰ ਉਹਨਾਂ ਨੇ ਘਰਾਂ ਦੇ ਆਲੇ ਦੁਆਲੇ ਨੂੰ ਸਵਾਰਿਆ। ਔਰ ਅੱਜ ਕੱਲ੍ਹ ਸਾਡੇ ਚੱਲ ਰਿਹਾ ਬਾਬਾ ਬੁੱਢਾ ਸਾਹਿਬ ਜੀ ਦਾ ਝਬਾਲ ਵਿਖੇ ਸਾਲਾਨਾ ਜੋੜ ਮੇਲਾ, ਔਰ ਜਿਹਦੇ ਸਬੰਧ ਦੇ ਵਿੱਚ ਮਾਝੇ ਦੇ ਥਾਂ ਥਾਂ ਤੇ ਹੀ ਹਰ ਅੱਡੇ ਤੇ ਲੰਗਰ ਲੱਗੇ ਨੇ। ਔਰ ਭਾਵੇਂ ਇਹਨਾਂ ਲੰਗਰਾਂ ਨੂੰ ਕੋਈ ਗਲਤ ਹੀ ਸਮਝਦਾ ਹੋਵੇ, ਪਰ ਇੱਕ ਇਹ ਭਾਈਚਾਰਕ ਸਾਂਝ ਆ, ਕਿਸੇ ਬਹਾਨੇ ਤੇ ਅਸੀਂ ਆ ਜਿਹੜੇ ਇਕੱਠੇ ਹੁੰਦੇ ਆ ਔਰ ਆਪਸ ਦੇ ਵਿੱਚ ਇਕੱਠੇ ਹੋ ਕੇ ਉਸ ਟਾਈਮ ਤੇ ਗੁੱਸੇ ਗਿਲਿਆਂ ਨੂੰ ਭੁੱਲ ਕੇ ਇੱਕ ਥਾਂ ਸਾਨੂੰ ਪਲੇਟਫਾਰਮ ਮਿਲਦਾ ਜਿੱਥੇ ਅਸੀਂ ਸਾਰਾ ਕੁਝ ਭੁੱਲ ਕੇ ਇਕੱਤਰ ਹਾਂ। ਇਹ ਵੀ ਇੱਕ ਵਧੀਆ ਚੀਜ਼ ਆ। ਔਰ ਇੰਨੀ ਕੁ ਮੇਰੀ ਇਹ ਸਾਂਝ ਆ ਸਵੇਰ ਦੀ, ਇਹਨੂੰ ਕਬੂਲ ਕਰਿਓ। ਔਰ ਇਸ ਤਰ੍ਹਾਂ ਹੀ ਆਪਾਂ ਇਸ ਚੈਨਲ ਤੇ ਮਿਲਦੇ ਰਵਾਂਗੇ, ਛੋਟੀਆਂ ਛੋਟੀਆਂ ਗੱਲਾਂ ਬਾਤਾਂ ਕਰਦਾ ਰਵਾਂਗੇ। ਮੇਰੀਆਂ ਗੱਲਾਂ ਬਾਤਾਂ ਦਾ ਕੋਈ ਮਕਸਦ ਨਹੀਂ ਬਹੁਤ ਵੱਡਾ ਵੀ ਮੈਂ ਕੋਈ ਗੂੜ੍ਹ ਗਿਆਨ ਨਹੀਂ ਕਰਨਾ। ਇਹ ਆਪਸੇ ਜਿੱਥੇ ਵੀ ਤੁਸੀਂ ਚੜ੍ਹਦੇ ਲਹਿੰਦੇ ਪੰਜਾਬ 'ਚ, ਬਾਹਰ ਜਿੱਥੇ ਵੀ ਮੈਨੂੰ ਵੇਖ ਰਹੇ ਜੇ, ਸੁਣ ਰਹੇ ਜੇ, ਆਪਣੀ ਇਹ ਇਲੈਕਟ੍ਰਿਕ ਮੀਡੀਆ ਵਾ ਇਹ, ਜਿਹਦੇ ਰਾਹੀਂ ਆਪਾਂ ਇੱਕ ਦੂਜੇ ਨਾਲ ਮਿਲ ਸਕਦੇ ਹਾਂ ਔਰ ਦੂਰੀਆਂ ਨੂੰ ਘਟਾ ਸਕਦੇ ਹਾਂ, ਆਪਦੀਆਂ ਗੱਲਾਂ ਕਰ ਸਕਦੇ ਹਾਂ। ਔਰ ਇਹ ਚੈਨਲ ਆ ਜਿਹੜਾ, ਇਹਦੇ ਥਰੂ ਮੈਂ ਆਪਦੇ ਦਿਲ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਤੱਕ ਕਰਦਾ ਰਹੂੰਗਾ। ਔਰ ਇਸੇ ਤਰ੍ਹਾਂ ਹੀ ਤੁਸੀਂ ਮੈਨੂੰ ਪਿਆਰ ਦਿੰਦੇ ਰਹੋ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰੋ ਇਸ ਚੈਨਲ ਨੂੰ, ਤਾਂ ਕਿ ਤੁਹਾਡਾ ਮੋਹ, ਤੁਹਾਡਾ ਪਿਆਰ ਮੇਰੇ ਤੱਕ ਪਹੁੰਚੇ ਔਰ ਮੇਰਾ ਤੁਹਾਡੇ ਤੱਕ ਪਹੁੰਚੇ। ਔਰ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।